ਅੱਜ ਐਸੇ ਹਾਲਾਤ ਜਿਹੜੇ ਬਣਾ ਦਿੱਤੇ ਗਏ ਆ ਕਿ ਦੋ ਦੋ ਕਨਾਲਾਂ ਦੀਆਂ, ਢਾਈ ਢਾਈ ਕਨਾਲਾਂ ਦੀਆਂ ਹਵੇਲੀਆਂ ਨੇ, ਸੁੰਨੀਆਂ ਪਈਆਂ ਨੇ, ਉਹਦੇ ਵਿੱਚ ਕੋਈ ਮਰਦ ਬਚਿਆ ਹੀ ਨਹੀਂਗਾ ਜੀ।
ਮੇਰੇ ਹੱਥ ਦੇ ਵਿੱਚ ਅੱਜ ਇੱਕ ਕਾਗਜ਼ ਹੈ, ਇਹਨੂੰ ਆਪਾਂ ਕਾਗਜ਼ ਨਹੀਂ ਕਹਿ ਸਕਦੇ, ਇਹ ਪੰਜਾਬ ਦੀ ਪੂਰੀ ਤਸਵੀਰ ਪੇਸ਼ ਕਰ ਰਹੀ ਹੈ।
ਕਿ ਅਸੀਂ ਚੌੜਪੁਣੇ 'ਚ ਮਾਰੇ ਗਏ, ਜੱਟਪੁਣੇ 'ਚ ਮਾਰੇ ਗਏ ਕਿ ਅੱਛਾ ਇਹ ਬੜਾ ਚੌੜਾ ਹੋ ਕੇ ਤੁਰਦਾ ਸੀ, ਹੁਣ ਪਤਾ ਲੱਗਿਆ ਨਾ ਇਹਦਾ ਮੁੰਡਾ ਚਿੱਟੇ ਤੇ ਲੱਗ ਗਿਆ। ਕਿ ਵੱਜੀ ਜੇ ਤੇਰੇ ਕਾਲਜੇ ਛੁਰੀ ਨਹੀਂ ਹੈ, ਨਾ ਸਮਝ ਸ਼ਹਿਰ ਦੀ ਹਾਲਤ ਬੁਰੀ ਨਹੀਂ ਹੈ।
ਸਤਿ ਸ਼੍ਰੀ ਅਕਾਲ ਜੀ, D five channel Punjabi ਦੇਖ ਰਹੇ ਸਾਡੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਕਾਸਿਫ ਫਾਰੂਕੀ। ਇੰਨੇ ਦਿਨੀਂ ਸੋਸ਼ਲ ਮੀਡੀਆ ਦੇ ਉੱਤੇ ਨਸ਼ੇੜੀ ਨੌਜਵਾਨਾਂ ਦੀਆਂ ਮੌਤ ਦੇ ਮੂੰਹ 'ਚ ਜਾਂਦੀਆਂ ਵੀਡੀਓਜ਼ ਕਾਫੀ ਵਾਇਰਲ ਹੋ ਰਹੀਆਂ ਨੇ। ਨਸ਼ੇੜੀ ਨੌਜਵਾਨ ਮੌਤ ਦੇ ਮੂੰਹ ਦੇ ਵਿੱਚ ਜਾ ਰਹੇ ਨੇ ਤੇ ਉਹਨਾਂ ਦੇ ਵਿੱਚੋਂ ਹੀ ਇੱਕ ਮੁਹਿੰਮ ਪਨਪੀ ਹੈ। ਲੋਕਾਂ ਦੀਆਂ ਜਿਹੜੀਆਂ ਡੀਪੀਆਂ ਨੇ ਉਹ ਚੇਂਜ ਹੋ ਰਹੀਆਂ ਨੇ, ਉਹਨਾਂ ਦੀ ਥਾਂ ਤੇ ਇੱਕ ਡੀਪੀਆਂ ਲਗਾਈਆਂ ਜਾ ਰਹੀਆਂ ਨੇ, ਮਰੋ ਜਾਂ ਵਿਰੋਧ ਕਰੋ, ਚਿੱਟੇ ਦੇ ਵਿਰੋਧ 'ਚ ਕਾਲਾ ਹਫ਼ਤਾ। ਕੀ ਹੈ ਮੁਹਿੰਮ, ਕਿਉਂ ਜਿਹੜੇ ਲੋਕ ਨੇ ਉਹ ਆਪਣੀਆਂ ਡੀਪੀਆਂ ਚੇਂਜ ਕਰ ਰਹੇ ਨੇ? ਪੂਰੀ ਕਹਾਣੀ ਨੂੰ ਸਮਝਣ ਲਈ ਅੱਜ ਸਾਡੇ ਨਾਲ ਸਟੂਡੀਓ ਦੇ ਵਿੱਚ ਸੀਨੀਅਰ ਪੱਤਰਕਾਰ ਅਤੇ ਸੋਸ਼ਲ ਐਕਟਿਵਿਸਟ ਬਲਤੇਜ ਪੰਨੂ ਹੋਣੀਂ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ ਕਿਸ ਤਰ੍ਹਾਂ ਮੁਹਿੰਮ ਦੀ ਸ਼ੁਰੂਆਤ ਹੋਈ, ਕਿਉਂ ਸ਼ੁਰੂਆਤ ਹੋਈ ਔਰ ਪੂਰਾ ਹਫ਼ਤਾ ਇੱਕ ਤੋਂ ਸੱਤ ਜੁਲਾਈ ਤੱਕ ਕਿਸ ਤਰੀਕੇ ਨਾਲ ਇਹ ਮਨਾਇਆ ਜਾਏਗਾ। ਪੰਨੂ ਸਾਹਿਬ, ਸਵਾਗਤ ਹੈ ਤੁਹਾਡਾ।
ਧੰਨਵਾਦ ਜੀ, ਸਤਿ ਸ਼੍ਰੀ ਅਕਾਲ।
ਸਭ ਤੋਂ ਪਹਿਲਾ ਸਵਾਲ ਇਹ ਹੈ ਕਿ ਮਰੋ ਜਾਂ ਵਿਰੋਧ ਕਰੋ, ਕੀ ਮਤਲਬ ਹੋਇਆ ਇਸ ਚੀਜ਼ ਦਾ? ਚਿੱਟੇ ਦੇ ਵਿਰੋਧ 'ਚ ਕਾਲਾ ਹਫ਼ਤਾ, ਕੀ ਜ਼ਰੂਰਤ ਪਈ ਇਹਨਾਂ ਸਲੋਗਨਸ ਦੀ?
ਐਕਚੁਅਲੀ ਜਿਹੜੇ ਕੁਛ ਇੱਕ ਲੋਕਾਂ ਨੇ ਇਹ ਵੀ ਕਿਹਾ ਕਿ ਇਹ ਨੈਗੇਟਿਵ ਹੈ, ਤੁਸੀਂ ਮਰੋ ਪਹਿਲਾਂ ਲਿਖਤਾ, ਵਿਰੋਧ ਕਰੋ ਜਾਂ ਮਰੋ, ਉਹ ਕਹਿੰਦੇ ਇਹ ਵੀ ਹੋ ਸਕਦਾ ਸੀ। ਪਰ ਇਹ ਹੈ ਕਿ ਜਿੰਨੀ ਦੇਰ ਤੱਕ ਤੁਸੀਂ ਉਹ ਹਲੂਣਾ ਨਹੀਂ ਦਿੰਦੇ, ਤੁਣਕਾ ਨਹੀਂ ਮਾਰਦੇ, ਉਨੀ ਦੇਰ ਤੱਕ ਲੋਕ ਉੱਠਦੇ ਨਹੀਂ। ਮਰ ਤਾਂ ਰਹੇ ਆ, ਰੀਅਲ ਦੇ ਵਿੱਚ ਅਸੀਂ ਮਰ ਰਹੇ ਹਾਂ। ਚਾਰ ਡੈਥ ਜਿਹੜੀਆਂ ਨੇ ਉਹ ਰੋਜ਼ ਹੋ ਰਹੀਆਂ ਨੇ, ਓਵਰਡੋਜ਼ ਜਿਹਨੂੰ ਕਿਹਾ ਜਾ ਰਿਹਾ। ਓਵਰਡੋਜ਼ ਨਹੀਂ, ਮੈਂ ਉਹਨੂੰ ਡੋਜ਼ ਮੰਨਦਾ ਕਿ ਡੋਜ਼ ਹੈ ਉਹ। ਹਾਲਾਤ ਇੱਥੋਂ ਤੱਕ ਜਿਹੜੇ ਉਹ ਚਲੇ ਗਏ ਹੋਏ ਆ ਕਿ ਜਿਹੜੇ ਸਮਗਲਰ ਨੇ, ਜਿਹੜੇ ਸਪਲਾਇਰ ਨੇ, ਪਾਂਡੀ ਨੇ ਜਿਹੜੇ, ਉਹ ਸਣੇ ਸਰਿੰਜਾਂ ਦੇ ਅੱਜ ਕੱਲ੍ਹ ਜਿਹੜਾ ਜੀ ਉਹ ਵੇਚ ਰਹੇ ਆ ਨਸ਼ਾ। ਭਰੀ ਹੋਈ ਸਰਿੰਜ ਜਿਹੜੀ ਆ ਉਹ ਤੁਹਾਨੂੰ ਮਿਲਦੀ ਆ। ਤੇ ਹਾਲਾਤ ਇਹ ਬਣੇ ਆ ਕਿ ਜਿੰਨੀਆਂ ਡੈਥ ਪਿਛਲੇ ਦਿਨਾਂ ਦੇ ਵਿੱਚ ਹੋਈਆਂ ਨੇ, ਉਹ ਕਿਸੇ ਤੋਂ ਸਰਿੰਜ ਨਹੀਂ ਪੱਟੀ ਗਈ, ਉਹ ਲੱਗੀ ਹੋਈ ਤੇ ਹੀ ਉਹ ਮਰੇ ਨੇ। ਇੱਕ ਔਰਤ ਜਿਹਦੇ ਵੈਣ ਪੂਰੀ ਦੁਨੀਆ ਦੇ ਵਿੱਚ ਬੈਠੇ ਪੰਜਾਬੀਆਂ ਨੇ ਸੁਣੇ, ਕੋਟਕਪੂਰੇ ਦੇ ਵਿੱਚ ਜਿਹੜੀ ਡੈਥ ਹੋਈ, ਉਹਨੇ ਅਸਲ ਦੇ ਵਿੱਚ ਨਾ ਸੌਣ ਨਹੀਂ ਦਿੱਤਾ ਦੋ ਦਿਨ, ਦੋ ਤਿੰਨ ਦਿਨ ਤੁਸੀਂ ਕਹਿ ਲਓ ਕਿ ਇੰਨਾ ਪਰੇਸ਼ਾਨ ਕੀਤਾ ਉਸ ਵੀਡੀਓ ਨੇ, ਇੰਨੀ ਜੁਰਤ ਨਾ ਪਈ ਕਿ ਉਸ ਵੀਡੀਓ ਨੂੰ ਤੁਸੀਂ ਦੁਬਾਰਾ ਦੇਖ ਸਕੋ।
ਜੀ।
ਅਜੇ ਉਹਦੇ ਵਿੱਚੋਂ ਨਿਕਲੇ ਨਹੀਂ ਤੇ ਇੱਕ ਡੈਥ ਜਿਹੜੀ ਆ ਉਹ ਟੋਟੀਆਂ ਹੋ ਗਈ, ਟੋਟੀਆਂ ਜਾਮਾ ਰਾਏ ਵਾਲੀ। ਉਹਦੇ ਵਿੱਚ ਜਿਹੜਾ ਇੱਕ ਛੋਟਾ ਜਿਹਾ ਬੱਚਾ ਆਪਣੇ ਪਿਓ ਨੂੰ ਕਹਿੰਦਾ ਕਿ ਪਾਪਾ ਉੱਠੋ ਤੇ ਮੈਨੂੰ ਸਕੂਲ ਛੱਡ ਕੇ ਆਓ।
ਜੀ।
ਇਹ ਇੰਨੀਆਂ ਭਾਵੁਕ ਚੀਜ਼ਾਂ ਸੀਗੀਆਂ, ਇੰਨੀਆਂ ਇਮੋਸ਼ਨਲ ਚੀਜ਼ਾਂ ਸੀਗੀਆਂ ਕਿ ਹਾਲਾਂਕਿ ਇਮੋਸ਼ਨ ਤੇ ਪੱਤਰਕਾਰੀ ਇਹ ਕਿਹਾ ਜਾਂਦਾ ਵੀ ਇਹ ਦੋ ਚੀਜ਼ਾਂ ਮਿਲਦੀਆਂ ਨਹੀਂ ਹੁੰਦੀਆਂ, ਪਰ ਹੈ ਤਾਂ ਆਫਟਰ ਆਲ ਅਸੀਂ ਵੀ ਇੱਕ ਇਨਸਾਨ।
ਜੀ ਜੀ।
ਇਹ ਚੀਜ਼ ਨੇ ਨਾ ਜਿਹੜੀ ਉਹ ਸੌਣ ਨਾ ਦਿੱਤਾ, ਬਸ ਉੱਥੋਂ ਹੀ ਇਹ ਜਿਹੜਾ ਜੀ ਨਿਕਲਿਆ ਵੀ ਮਰ ਤਾਂ ਗਏ, ਚਲੋ ਇੱਕ ਕੋਸ਼ਿਸ਼ ਕਰਕੇ ਦੇਖੀਏ। ਅਕਸਰ ਜਦੋਂ ਜਵਾਬ ਦੇ ਜਾਂਦੇ ਆ ਨਾ ਬਹੁਤੇ ਹਸਪਤਾਲ ਵਗੈਰਾ ਤੇ ਕੋਈ ਇਹ ਦੱਸ ਦੇਵੇ ਵੀ ਚਲੋ ਫਲਾਨੀ ਜਗ੍ਹਾ ਦੇ ਉੱਤੇ ਇੱਕ ਸਿਆਣਾ ਫਾਂਡਾ ਕਰਦਾ, ਤੇ ਸਾਡੇ ਕਲਚਰ ਦੇ ਵਿੱਚ ਆ ਵੀ ਚਲੋ ਉਹੀ ਕਰਵਾ ਕੇ ਦੇਖ ਲਓ।
ਜੀ,
ਇਹ ਫਾਂਡਾ ਆ ਇੱਕ ਕਿਸਮ ਦੇ ਨਾਲ ਕਿ ਚਲੋ ਇਹ ਆਪਾਂ ਵਿਰੋਧ ਕਰਕੇ ਭਲਾ ਦੇਖੀਏ ਲੋਕ ਉੱਠਦੇ ਆ, ਕਿਉਂਕਿ ਪੰਜਾਬ ਦੇ ਬਾਰੇ ਦੇ ਵਿੱਚ ਪਿਛਲੇ ਕੁਝ ਸਮੇਂ ਤੋਂ ਇਹ ਮਸ਼ਹੂਰ ਹੋ ਗਿਆ ਕਿ ਇਹ ਲੋਕ ਪਊਏ ਅਧੀਏ ਤੇ ਵੋਟ ਪਾ ਦਿੰਦੇ ਆ, ਇੱਥੇ ਕੋਈ ਵਿਰੋਧ ਨਹੀਂ ਕਰਦਾ। ਪਰ ਇਹ ਜੋ ਕੁਝ ਸਾਹਮਣੇ ਆਇਆ, ਇਹਨੇ ਇਉਂ ਲੱਗਦਾ ਕਿ ਕਿਤੇ ਨਾ ਕਿਤੇ ਸਾਡਾ ਉਹ ਜਿਹੜਾ ਕਲਚਰ ਸੀਗਾ ਨਾ ਪੁਰਾਣਾ, ਉਹਨੂੰ ਸਾਹਮਣੇ ਲਿਆਂਦਾ ਕਿ ਨਹੀਂ, ਅਸੀਂ ਵਿਰੋਧ ਕਰਨ ਵਾਲੇ ਲੋਕਾਂ 'ਚ ਵੀ ਆ। ਇੱਕ ਢਾਡੀ ਜਥਾ ਹੈ ਪਮਾਲ, ਜੇ ਤੁਸੀਂ ਸੁਣਿਆ ਹੋਵੇ, ਉਹਨਾਂ ਨੇ ਸਪੈਸ਼ਲੀ ਤੌਰ ਦੇ ਉੱਤੇ ਇਹਦੇ ਤੇ ਇੱਕ ਵਾਰ ਬਣਾ ਕੇ ਜਿਹੜੀ ਉਹ ਭੇਜੀ।
ਜੀ ਜੀ,
ਕਈ ਲੋਕ ਕਹਿੰਦੇ ਕਿ ਢਾਡੀਆਂ ਨੂੰ ਇਹੋ ਜਿਹੀ ਵਾਰ ਜਿਹੜੀ ਉਹ ਕਿਉਂ ਗਾਉਣੀ ਪੈ ਗਈ, ਪਰ ਕਿਉਂਕਿ ਇਹ ਮੈਦਾਨ ਦੇ ਵਿੱਚ ਜਾਣ ਵਾਲੀ ਗੱਲ ਸੀ ਔਰ ਸਾਡੀ ਇੱਕ ਪ੍ਰਥਾ ਰਹੀ ਹੈ ਕਿ ਜਿਹੜੇ ਢਾਡੀ ਸੀਗੇ ਉਹ ਪਹਿਲਾਂ ਵਾਰਾਂ ਜਿਹੜੀਆਂ ਸੁਣਾ ਕੇ ਜੋਸ਼ੀਲ ਜੋਸ਼ੀਲੀਆਂ ਜਿਹੜੀਆਂ ਜੀ ਵਾਰਾਂ ਸੁਣਾ ਕੇ ਜੋਸ਼ ਭਰਦੇ ਸੀਗੇ।
ਜੋਸ਼ ਭਰਦੇ ਸੀ ਜੀ।
ਤੋ ਇਹ ਜੋਸ਼ ਦੇ ਨਾਲ ਜਿਹੜਾ ਜੀ ਅਸੀਂ ਤੁਰੇ ਹਾਂ, ਇੱਕ ਚੀਜ਼ ਲੈ ਕੇ ਤੁਰੇ ਹਾਂ ਕਿ ਅਸੀਂ ਨਾਰਾਜ਼ ਹਾਂ, ਨਿਰਾਸ਼ ਨਹੀਂ, ਅਸੀਂ ਹੌਸਲਾ ਨਹੀਂ ਛੱਡਿਆ। ਕਿਉਂਕਿ ਇੱਕ ਜਿਵੇਂ ਪੁਰਾਣੀ ਕਹਾਵਤ ਹੈ ਕਿ ਪੁੱਤ ਕਪੁੱਤ ਹੋ ਜਾਂਦੇ ਆ, ਮਾਪੇ ਕਮਾਪੇ ਨਹੀਂ ਹੁੰਦੇ। ਅਸੀਂ ਮਾਪਿਆਂ ਦੇ ਤੌਰ ਦੇ ਉੱਤੇ ਇੱਕ ਪੇਰੈਂਟਸ ਬਣ ਕੇ ਜਿਹੜੇ ਤੁਰੇ ਆ ਉਹਨਾਂ ਧੀਆਂ ਪੁੱਤਾਂ ਦੇ ਵਾਸਤੇ ਜਿਹੜੇ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਉਹ ਇਸ ਖਲਜਗਣ ਦੇ ਵਿੱਚ ਜਿਹੜਾ ਨਾ ਜੀ ਉਹ ਫਸ ਗਏ, ਹੁਣ ਉਹਨਾਂ ਨੂੰ ਬਾਹਰ ਨਿਕਲਣ ਦਾ ਰਾਹ ਨਹੀਂ ਮਿਲ ਰਿਹਾ, ਉਹ ਉਹ ਕਿਸੇ ਤਰੀਕੇ ਨਾਲ ਉਹਨਾਂ ਨੂੰ ਕੱਢਿਆ ਜਾ ਸਕੇ। ਅਸੀਂ ਇੱਕ ਜਨਰੇਸ਼ਨ ਜਿਹੜੀ ਸਾਡੀ ਖੱਪ ਗਈ ਇਹਦੇ ਵਿੱਚ, ਨਸ਼ਿਆਂ ਦੇ ਵਿੱਚ, ਇਹ ਜੈਨੋਸਾਈਡ ਹੋ ਗਿਆ ਅਸਲ 'ਚ। ਅਸੀਂ ਉਹ ਤੋਂ ਉਹ
ਅੱਤਵਾਦ ਤੋਂ, ਖਾੜਕੂਵਾਦ ਤੋਂ ਵੱਧ ਜਿਹੜਾ ਇਸ ਵੇਲੇ ਨੁਕਸਾਨ ਹੈ ਉਹ ਸੂਈਆਂ ਕਰ ਰਹੀਆਂ ਨੇ ਪੰਜਾਬ ਦੇ ਨੌਜਵਾਨਾਂ ਦੀਆਂ, ਜਿਹੜੀਆਂ ਤੋਪਾਂ ਤੋਂ ਕਦੇ ਹਰਦੇ ਨਹੀਂ ਸੀ ਪੰਜਾਬੀ, ਸਾਡੇ ਵੱਡੇ ਵਡੇਰੇ, ਸਾਡੇ ਬਜ਼ੁਰਗ, ਅੱਜ ਸੂਈਆਂ ਨਾਲ ਉਹ ਕੰਮ ਹੋ ਰਿਹਾ।
ਬਿਲਕੁਲ ਜੀ, ਸਰਿੰਜਾਂ ਮਾਰ ਰਹੀਆਂ ਨੇ ਪੰਜਾਬੀਆਂ ਨੂੰ। ਪੰਜਾਬੀਆਂ ਦੇ ਬਾਰੇ 'ਚ ਪੁਰਾਣੇ ਤੁਸੀਂ ਚੱਲ ਜਾਓ, ਪੋਰਸ ਪੋਰਸ ਦਾ ਇਤਿਹਾਸ, ਪੋਰਸ ਪੰਜਾਬੀ ਸੀ, ਕਿਸਾਨ ਸੀ।
ਜੀ ਜੀ,
ਸਿਕੰਦਰ ਜਿਹੜਾ ਦੁਨੀਆ ਦਾ ਜੇਤੂ ਕਿਹਾ ਜਾਂਦਾ, ਜੇ ਉਹਨੂੰ ਕਿਸੇ ਨੇ ਡੱਕਿਆ ਸੀ ਤਾਂ ਉਹ ਪੋਰਸ ਸੀਗਾ।
ਪੰਜਾਬੀ ਜੀ,
ਉਹਨੇ ਇਹ ਕਿਹਾ ਸੀਗਾ, ਮਤਲਬ ਕਿ ਤੇਰੇ ਨਾਲ ਸਲੂਕ ਕੀ ਕਹਿੰਦਾ, ਜਦੋਂ ਰਾਜਾ ਇੱਕ ਰਾਜੇ ਨਾਲ ਕਰਦਾ, ਛੋਟਾ ਜਿਹਾ ਰਾਜਾ ਸੀ, ਉਹ ਜੁਰਤ ਸੀ ਇਹਨਾਂ ਲੋਕਾਂ ਦੇ ਵਿੱਚ। ਮਾਝੇ ਦੇ ਖਾਸ ਤੌਰ ਦੇ ਉੱਤੇ ਇੱਕ ਇਤਿਹਾਸ ਰਿਹਾ, ਜਿੰਨੀਆਂ ਮੂਵਮੈਂਟਾਂ ਚੱਲੀਆਂ ਨੇ ਉਹਦੇ ਵਿੱਚ ਮਾਝੇ ਵਾਲਿਆਂ ਨੇ ਬਹੁਤ ਵੱਡਾ ਜਿਹੜਾ ਜੀ ਉਹ ਸਾਥ ਦਿੱਤਾ। ਅੱਜ ਐਸੇ ਹਾਲਾਤ ਜਿਹੜੇ ਬਣਾ ਦਿੱਤੇ ਗਏ ਆ ਕਿ ਦੋ ਦੋ ਕਨਾਲਾਂ ਦੀਆਂ, ਢਾਈ ਢਾਈ ਕਨਾਲਾਂ ਦੀਆਂ ਹਵੇਲੀਆਂ ਨੇ ਸੁੰਨੀਆਂ ਪਈਆਂ ਨੇ, ਉਹਦੇ ਵਿੱਚ ਕੋਈ ਮਰਦ ਬਚਿਆ ਹੀ ਨਹੀਂਗਾ ਜੀ, ਔਰਤਾਂ ਨੇ, ਔਰਤ ਭੁਗਤ ਰਹੀ ਹੈ। ਜਦੋਂ ਲਾਮ ਲੱਗਦੀ ਹੈ ਨਾ, ਫੌਜੀ ਕਿਸੇ ਵੀ ਮੁਲਕ ਦਾ ਮਰੇ, ਭੁਗਤਦਾ ਕੌਣ ਹੈ? ਇੱਕ ਮਾਂ ਜਿਹਦਾ ਪੁੱਤ ਮਰ ਗਿਆ, ਇੱਕ ਪਤਨੀ ਜਿਹਦਾ ਪਤੀ ਮਰ ਗਿਆ, ਇੱਕ ਭੈਣ ਜਿਹਦਾ ਭਰਾ ਮਰ ਗਿਆ, ਉਹ ਔਰਤ ਜਿਹੜੀ ਉਹ ਭੁਗਤ ਰਹੀ ਹੈ।
ਜਿਹਦਾ ਪੁੱਤ ਮਰ,
ਅੱਜ ਹਾਲਾਤ ਇਹ ਬਣ ਗਏ ਕਿ ਪੰਜਾਬ ਦੇ ਵਿੱਚ ਔਰਤਾਂ ਦੇ ਨਸ਼ਾ ਛੁਡਾਊ ਸੈਂਟਰ ਜਿਹੜੇ ਉਹ ਖੁੱਲ੍ਹ ਰਹੇ।
ਸੋ ਔਰਤਾਂ ਬਾਰੇ ਵੀ ਆਪਾਂ ਗੱਲ ਕਰਦੇ ਹਾਂ। ਔਰਤਾਂ ਇਸ ਵੇਲੇ ਜਿਹੜਾ ਪਰਿਵਾਰ ਦਾ ਧੁਰਾ ਹੁੰਦੀਆਂ ਨੇ, ਪਰਿਵਾਰ ਦੇ ਧੁਰੇ ਦੇ ਵਿੱਚੋਂ ਜਦੋਂ ਔਰਤਾਂ ਦੇ ਹਾਲਾਤ ਨੇ, ਇੱਕ ਡੀਐਸਪੀ ਦੇ ਉੱਤੇ ਐਲੀਗੇਸ਼ਨ ਲੱਗਦੇ ਨੇ, ਐਸਐਚਓ ਦੇ ਉੱਤੇ ਐਲੀਗੇਸ਼ਨ ਲੱਗਦੇ ਨੇ, ਤੇ ਕੈਪਟਨ ਅਮਰਿੰਦਰ ਸਿੰਘ ਹੁਣ ਇਹ ਕਹਿੰਦੇ ਨੇ ਕਿ ਜੀ ਇਸ ਤਾਂ ਦਸ ਹਜ਼ਾਰ ਜਿਹੜੇ ਨਸ਼ਾ ਤਸਕਰ ਨੇ ਉਹ ਡੱਕ ਦਿੱਤੇ ਨੇ।
ਬਾਰਾਂ ਹਜ਼ਾਰ ਵੀ ਅੰਕੜਾ ਦੱਸਿਆ ਜਾ ਰਿਹਾ ਜੀ, ਚੌਵੀ ਹਜ਼ਾਰ ਪੰਜਾਬ ਦੀਆਂ ਜੇਲ੍ਹਾਂ ਦੀ ਕਪੈਸਿਟੀ ਹੈ।
ਜੀ ਜੀ
ਜੇ ਇੰਨੇ ਡੱਕਤੇ ਤੇ ਬਾਕੀ ਕਿੱਥੇ ਨੇ ਉਹ? ਉਹ ਕੌਣ ਨੇ? ਉਹ ਦੋ ਦੋ ਗ੍ਰਾਮ ਵਾਲੇ ਨੇ, ਤਿੰਨ ਤਿੰਨ ਗ੍ਰਾਮ ਵਾਲੇ ਨੇ। ਸਵਾਲ ਇਹ ਆ ਕਿ ਜੇ ਚਲੋ ਮੰਨ ਲਓ ਮੈਂ ਦਸ ਹਜ਼ਾਰ ਤੇ ਵੀ ਆ ਜਾਵਾਂ, ਦਸ ਹਜ਼ਾਰ ਤੁਸੀਂ ਤਸਕਰ ਡੱਕਤਾ, ਜਿੰਨੀ ਸਪਲਾਈ ਆ ਇਹਦਾ ਮਤਲਬ ਘੱਟੋ ਘੱਟ ਅਜੇ ਪੰਜਾਹ ਹਜ਼ਾਰ ਹੋਰ ਫਿਰਦਾ ਉਸ ਹਿਸਾਬ ਦੇ ਨਾਲ। ਜੇ ਤੁਸੀਂ ਉਹਨਾਂ ਨੂੰ ਸਾਰਿਆਂ ਨੂੰ ਫੜੋਗੇ ਤੇ ਫਿਰ ਹਾਲਾਤ ਜਿਹੜੇ ਆ ਜੀ ਉਹ ਕੀ ਬਣ ਜਾਣਗੇ? ਇਹਦਾ ਰੀਜ਼ਨ ਪ੍ਰਮੁੱਖ ਇਹ ਆ ਕਿ ਜਿਹੜੇ ਉੱਪਰ ਬੈਠੇ ਲੋਕ ਨੇ ਉਹਨਾਂ ਨੂੰ ਹੱਥ ਨਹੀਂ ਪਿਆ, ਇਸ ਕਰਕੇ ਤੁਸੀਂ ਉਹ ਵਿਚਾਰੇ ਜਿਹੜੇ ਪਹਿਲਾਂ ਹੀ ਦਿਮਾਗੀ ਤੌਰ ਦੇ ਉੱਤੇ ਬਿਮਾਰ ਨੇ, ਕਿਉਂਕਿ ਜਿਹੜਾ ਇਹੋ ਜਿਹਾ ਨਸ਼ਾ ਕਰਦਾ ਜੀ ਉਹ ਮਾਨਸਿਕ ਰੂਪ 'ਚ ਠੀਕ ਨਹੀਂ ਹੁੰਦਾ।
ਜੀ ਜੀ ਜੀ
ਮੈਂ ਇੱਥੇ ਇਹ ਵੀ ਕਹੂੰਗਾ ਕਿ ਜਿਹੜੇ ਪੰਜਾਬ ਦੇ ਲੋਕ ਨੇ ਉਹਨਾਂ ਨੂੰ ਉਹਨਾਂ ਦੇ ਨਾਲ ਸਿੰਪਥੀ ਜਿਹੜੀ ਉਹ ਕਰਨੀ ਚਾਹੀਦੀ ਹੈ। ਉਹਨੂੰ ਨਸ਼ੇੜੀ ਕਹਿ ਕੇ ਜਾਂ ਉਹ ਨਸ਼ੇੜੀ ਦੇ ਮਾਂ ਪਿਓ ਕਹਿ ਕੇ ਇੱਦਾਂ ਦੇ ਤਾਨੇ ਮਿਹਣੇ ਜਿਹੜੇ ਉਹ ਨਾ ਮਾਰਨ। ਤੇ ਸਰਕਾਰ ਨੂੰ ਵੀ ਅਸੀਂ ਬਾਰ-ਬਾਰ ਇਹ ਰਿਕੁਐਸਟ ਕਰਦੇ ਹਾਂ ਕਿ ਹੁਣ ਸਖਤੀ ਦੇ ਨਾਂ ਦੇ ਥੱਲੇ ਕਿਤੇ ਦੁਬਾਰਾ ਉਹ ਇੱਕ ਇੱਕ ਗ੍ਰਾਮ ਦੋ ਦੋ ਗ੍ਰਾਮ ਵਾਲੇ ਨਾ ਫੜ ਲਿਓ ਜੀ।
ਸੋ ਇਹ ਤਾਂ ਰਹੀ ਇਸ ਪਿੱਛੇ ਦੀ ਗੱਲਬਾਤ। ਪੰਨੂ ਸਾਹਿਬ, ਲੋਕਾਂ ਨੂੰ ਇਹ ਨਹੀਂ ਸਮਝ ਆ ਰਿਹਾ ਕਿ ਇੱਕ ਮੈਸੇਜ ਸਪਰੈਡ ਹੁੰਦਾ ਹੈ ਸੋਸ਼ਲ ਮੀਡੀਆ ਦੇ ਵਿੱਚ ਔਰ ਕਿਹਾ ਜਾਂਦਾ ਹੈ ਕਿ ਇਹੀ ਇਸ ਨੂੰ ਚਲਾਏਗਾ, ਸੋਸ਼ਲ ਮੀਡੀਆ ਦੇ ਉੱਤੇ ਕੰਪੇਨ ਚੱਲੇਗੀ। ਚਲਾ ਕੌਣ ਰਿਹਾ ਇਸ ਨੂੰ, ਉਹ ਲੋਕ ਕੌਣ ਨੇ?
ਐਕਚੁਅਲੀ ਇਹ ਲੋਕਾਂ ਦੀ ਮੁਹਿੰਮ ਹੈ, ਇਹਨੂੰ ਲੋਕ ਚਲਾ ਰਹੇ ਆ ਜੀ। ਜੇ ਇਹ ਕਿਹਾ ਜਾਵੇ ਕਿ ਇਹਦੇ ਪਿੱਛੇ ਕੋਈ ਇੱਕ ਦਿਮਾਗ ਜਿਹੜਾ ਉਹ ਕੰਮ ਕਰ ਰਿਹਾ, ਨਹੀਂ, ਇਸ ਤਰ੍ਹਾਂ ਨਹੀਂ ਹੈ ਕੁਝ ਵੀ। ਹਾਂ, ਇੰਨਾ ਜ਼ਰੂਰ ਹੈ ਅਸੀਂ ਚਾਰ ਜਣੇ ਜਿਨ੍ਹਾਂ ਨੇ ਸਭ ਤੋਂ ਪਹਿਲਾਂ ਸ਼ੁਰੂਆਤ ਕੀਤੀ ਹੈ ਜੀ। ਮੈਂ ਸੀ ਪਾਲੀ ਭੁਪਿੰਦਰ ਜੀ, ਪੰਜਾਬੀ ਸਟੇਜ ਦੇ ਵਿੱਚ ਬਹੁਤ ਵੱਡਾ ਨਾਮ ਹੈ ਜੀ, ਇੱਕ ਫਿਲਮਕਾਰ ਨੇ ਉਹ, ਪੰਜਾਬ ਯੂਨੀਵਰਸਿਟੀ ਦੇ ਵਿੱਚ ਪ੍ਰੋਫੈਸਰ ਨੇ।
ਜੀ ਜੀ
ਮਿੰਟੂ ਗੁਰੂਸਰੀਆ ਉਹ ਪੱਤਰਕਾਰ ਨੇ। ਇਸ ਤੋਂ ਇਲਾਵਾ ਹਾਕਮ ਸਿੰਘ ਹੁਰੀ ਹਾਈ ਕੋਰਟ ਦੇ ਵਿੱਚ ਪ੍ਰੈਕਟਿਸ ਕਰਦੇ ਨੇ। ਇਹ ਚਾਰ ਜਾਣੇ ਸੀਗੇ ਜੀ ਜਿਨ੍ਹਾਂ ਨੇ ਸ਼ੁਰੂ ਕੀਤਾ। ਪਰ ਇਸ ਵੇਲੇ ਤਾਂ ਇਹ ਸਾਡੀ ਜਿਹੜੀ ਨਵੀਂ ਜਨਰੇਸ਼ਨ, ਸਾਡੇ ਜਿਹੜੇ ਪੁੱਤ ਧੀਆਂ ਨੇ, ਉਹਨਾਂ ਨੇ ਅੱਗੋਂ ਜਿਹੜੀ ਹੈ ਜੀ ਇੱਕ ਕਿਸਮ ਦੇ ਨਾਲ ਸੰਭਾਲ ਲਈ ਹੈ ਜੀ ਇਹ ਮੁਹਿੰਮ। ਮੈਂ ਤੁਹਾਨੂੰ ਦੱਸ ਰਿਹਾ ਸੀਗਾ ਪ੍ਰੋਗਰਾਮ ਤੋਂ ਪਹਿਲਾਂ ਕਿ ਪੀ ਏ ਯੂ ਦੇ ਵਿੱਚੋਂ ਫੋਨ ਆਇਆ, ਉਹ ਸਾਰੇ ਦੇ ਸਾਰੇ ਜਿਹੜੇ ਜੀ ਉਹ ਉੱਠ ਕੇ ਤੁਰ ਪਏ ਨੇ।
ਜੀ
ਪਿੰਡਾਂ ਦੇ ਵਿੱਚ ਤੁਸੀਂ ਦੇਖੋ ਲੋਕ ਪੋਸਟਰ ਫੜ ਕੇ, ਸਟਿੱਕਰ ਫੜ ਕੇ ਟੋਲ ਪਲਾਜ਼ਿਆਂ ਦੇ ਉੱਤੇ ਖੜ੍ਹੇ ਨੇ। ਉਹ ਕੋਈ ਸਾਡੀ ਡਾਇਰੈਕਸ਼ਨ ਦੇ ਉੱਤੇ ਥੋੜ੍ਹੀ ਤੁਰੇ ਨੇ ਜੀ ਨਾ, ਉਹਨਾਂ ਨੂੰ ਲੱਗਿਆ ਕਿ ਜੇ ਹੁਣ ਵਿਰੋਧ ਨਾ ਕੀਤਾ ਤੇ ਫਿਰ ਮਰ ਗਏ।
ਜੀ।
ਤੁਹਾਡਾ ਪੱਤਰਕਾਰਤਾ ਦੇ ਵਿੱਚ ਵੀ ਕਾਫੀ ਲੰਮਾ ਤਜਰਬਾ ਹੈ। ਇਸ ਤਰ੍ਹਾਂ ਦੇ ਹਾਲਾਤ ਪਹਿਲਾਂ ਕਦੇ ਤੁਸੀਂ ਰਿਪੋਰਟ ਕੀਤੇ ਨੇ ਜੋ ਹਾਲਾਤ ਅੱਜ ਕੱਲ੍ਹ ਚੱਲ ਰਹੇ ਨੇ?
ਜਦੋਂ ਉੱਨੀ ਸੌ ਚੁਰਾਸੀ ਦੇ ਵਿੱਚ ਜੋ ਕੁਝ ਹੋਇਆ, ਉਦੋਂ ਮੈਂ ਬਹੁਤ ਵੱਡਾ ਤਾਂ ਨਹੀਂ ਸੀਗਾ, ਛੋਟੀ ਏਜ ਦੇ ਵਿੱਚ ਸੀਗਾ, ਪਰ ਇਹ ਹੈ ਕਿ ਉਸ ਟਾਈਮ ਵੀ ਅਸੀਂ ਇੰਨੇ ਮਾੜੇ ਹਾਲਾਤ ਨਹੀਂ ਵੇਖੇ।
ਜੀ
ਜਿਹੜਾ ਸਰਕਾਰੀ ਤੇ ਗੈਰ ਸਰਕਾਰੀ ਅੱਤਵਾਦ ਸੀਗਾ, ਉਹਨੇ ਬਹੁਤ ਤਬਾਹੀ ਜਿਹੜੀ ਸੀ ਉਹ ਮਚਾਈ। ਅਸੀਂ ਉੱਨੀ ਸੌ ਚੁਰਾਸੀ ਦੇ ਵਿੱਚ ਜਿਹੜਾ ਕਤਲੇਆਮ ਹੋਇਆ ਉਹ ਵੀ ਨੇੜਿਓਂ ਸੁਣਿਆ, ਦੇਖਿਆ, ਉਦੋਂ ਵੀ ਹਾਲਾਤ ਇੰਨੇ ਮਾੜੇ ਨਹੀਂ ਸੀਗੇ। ਜਿਹੜਾ ਪੰਜਾਬੀ ਹੈ ਇਹ ਬਾਰ-ਬਾਰ ਡਿੱਗ ਡਿੱਗ ਕੇ ਉੱਠਣ ਵਾਲੇ ਲੋਕਾਂ ਦੇ ਵਿੱਚੋਂ ਆ। ਜੇ ਤੁਸੀਂ ਸੰਤਾਲੀ ਤੋਂ ਦੇਖੋ ਤਾਂ ਜਦੋਂ ਵੰਡ ਹੋ ਗਈ, ਇਹ ਕਦੀ ਕਿਸੇ ਨੇ ਸੋਚਿਆ ਸੀਗਾ ਕਿ ਮੇਰੇ ਜਿਹੜੇ ਪਰਿਵਾਰ ਨੇ, ਮੇਰੇ ਦਾਦਾ ਜੀ ਵਗੈਰਾ ਉਹ ਉੱਥੋਂ ਆਏ ਸੀ ਪਾਕਿਸਤਾਨ ਦੇ ਵਿੱਚੋਂ, ਕਿੰਨੀਆਂ ਕਿੰਨੀਆਂ ਜ਼ਮੀਨਾਂ ਛੱਡ ਕੇ ਆਏ, ਇੱਥੇ ਆ ਕੇ ਦੁਬਾਰਾ ਉਹਨਾਂ ਦਾ ਸੈਟਲ ਹੋ ਜਾਣਾ।
ਜੀ
ਗੁਜਰਾਤ ਦੀਆਂ ਜ਼ਮੀਨਾਂ ਜਿਹੜੀਆਂ ਦੱਬ ਸੀ, ਨਿਰੀ ਸੱਪਾਂ ਦੀਆਂ ਸਿਰੀਆਂ ਮਿੱਧ ਮਿੱਧ ਕੇ ਸਾਰੀ ਉਹ ਜ਼ਮੀਨ ਜਿਹੜੀ ਸੀ ਉਹ ਬਣਾ ਲਈ, ਐਡੇ ਹੌਸਲੇ ਵਾਲੇ ਨੇ।
ਜੀ
ਪਰ ਹੁਣ ਆ ਕੇ ਹੌਸਲਾ ਕਿਉਂ ਛੱਡ ਗਏ? ਇਹੋ ਜਿਹੇ ਹਾਲਾਤ ਮੈਂ ਨਹੀਂ ਪਹਿਲਾਂ ਦੇਖੇ ਜੀ। ਇਹ ਉਹ ਲੋਕ ਨੇ, ਮੈਂ ਆਪਣੀ ਸਟੂਡੈਂਟ ਲਾਈਫ ਦੇ ਵਿੱਚ ਦੇਖਿਆ, ਦਸ ਪੈਸੇ ਵੱਧਦੇ ਸੀਗੇ ਟਿਕਟ ਦੇ ਤੇ ਮਾਰ ਸਾਰੀਆਂ ਸੜਕਾਂ ਜਾਮ ਹੋ ਜਾਂਦੀਆਂ ਹੁੰਦੀਆਂ ਸੀ।
ਜੀ
ਹੁਣ ਰੋਜ਼ ਪੈਟਰੋਲ ਡੀਜ਼ਲ ਦੇ ਜਿਹੜੀਆਂ ਉਹ ਕੀਮਤਾਂ ਵਧੀ ਜਾਂਦੀਆਂ ਨੇ, ਕੋਈ ਵਿਰੋਧ ਹੀ ਨਹੀਂ ਕਰਦਾ। ਬਸ ਆਹੀ ਚੀਜ਼ ਸੀ ਜਿਹੜੀ ਪਰੇਸ਼ਾਨ ਕਰਦੀ ਸੀ ਕਿ ਵਿਰੋਧ ਵਿਰੋਧ ਜਿਹੜਾ ਸਾਡੇ ਵਿੱਚੋਂ ਅਸੀਂ ਨਾ ਅਸੀਂ ਬਾਗੀ ਮੰਨੇ ਜਾਂਦੇ ਹਾਂ।
ਜੀ, ਬਾਗੀ ਤਬੀਅਤ ਮੰਨੀ ਜਾਂਦੀ ਹੈ ਪੰਜਾਬੀਆਂ ਦੀ।
ਇੱਥੋਂ ਆ ਇੱਥੋਂ ਦੇ ਪਾਣੀ ਦੇ ਵਿੱਚ ਇੱਕ ਕੋਈ ਖਾਸ ਚੀਜ਼ ਹੈ ਜੀ ਜਿਹੜੀ ਤੁਹਾਡੀ ਬਾਗੀਆਨਾ ਜਿਹੜੀ ਤਬੀਅਤ ਹੈ ਨਾ ਜੀ ਉਹਨੂੰ ਕਰਦੇ ਆ। ਮੈਨੂੰ ਲੱਗਦਾ ਕਿ ਕਿਤੇ ਨਾ ਕਿਤੇ ਉਹ ਜਿਹੜਾ ਇੱਕ ਸੁਭਾਅ ਮੁਤਾਬਕ ਹੈ ਨਾ ਜੀ ਲੋਕ ਆ ਰਹੇ ਇਹ ਸੋਚ ਕੇ ਕਿ ਇਹ ਇਹ ਹੁਣ ਸਾਨੂੰ ਕਰਨਾ ਪਊਗਾ, ਇਹ ਸਾਡੀ ਮੁਹਿੰਮ ਹੈ। ਇਸ ਕਰਕੇ ਇਸ ਵੇਲੇ ਤਾਂ ਇਹ ਸਾਰਾ ਕੁਝ ਜਿਹੜਾ ਜੀ ਉਹ ਨਵੀਂ ਜਨਰੇਸ਼ਨ ਦੇ ਹੱਥ 'ਚ ਹੈ।
ਕਿਸ ਤਰੀਕੇ ਨਾਲ ਇਸ ਨੂੰ ਮੁਹਿੰਮ ਨੂੰ ਜਿਹੜਾ ਅੱਗੇ ਵਧਾਇਆ ਜਾ ਸਕਦਾ ਹੈ, ਕਿਸ ਤਰੀਕੇ ਨਾਲ ਵਿਰੋਧ ਪ੍ਰਦਰਸ਼ਨ ਕਰਨ ਲੋਕ ਆਪਣਾ?
ਦੇਖੋ, ਇਹ ਬਹੁਤ ਵੱਡਾ ਸਵਾਲ ਹੈ। ਪ੍ਰੈਸ ਕਾਨਫਰੰਸ ਦੇ ਵਿੱਚ ਵੀ ਵਾਰ-ਵਾਰ ਆਮ ਜਿਹੜਾ ਜੀ ਤੁਸੀਂ ਦੇਖਿਆ ਹੋਣਾ ਸੋਸ਼ਲ ਮੀਡੀਆ ਤੇ, ਹਫ਼ਤੇ ਨੂੰ ਵਿਰੋਧ ਕਰਨਾ ਕੀ ਹੋ ਜਾਊਗਾ।
ਜੀ
ਅਸੀਂ ਇੱਕ ਤਾਂ ਪਹਿਲੇ ਦਿਨੋਂ ਇਹ ਸਾਰੇ ਫੈਸਲਾ ਕਰਕੇ ਤੁਰੇ ਸੀ, ਕੋਈ ਨੈਗੇਟਿਵ ਪ੍ਰਚਾਰ ਹੋਵੇ ਅਸੀਂ ਉਹਦਾ ਜਵਾਬ ਨਹੀਂ ਦੇਣਾ, ਉਹਦੇ ਵਿੱਚ ਉਲਝਣਾ ਨਹੀਂ, ਨਹੀਂ ਤਾਂ ਅਸੀਂ ਆਪਣੀ ਐਨਰਜੀ ਵੇਸਟ ਕਰਾਂਗੇ। ਇਸ ਕਰਕੇ ਉਹਨਾਂ ਦੇ ਜਵਾਬ ਤਾਂ ਨਹੀਂ ਦੇਣੇ। ਜਿਹੜੇ ਕਹਿੰਦੇ ਆ ਕਿ ਹਫ਼ਤੇ ਤੋਂ ਬਾਅਦ ਕੀ ਹੋਊਗਾ, ਜਿਹੜੀਆਂ ਕੋਈ ਵੀ ਮੂਵਮੈਂਟ ਹੁੰਦੀਆਂ ਨੇ, ਕੋਈ ਵੀ ਐਜੀਟੇਸ਼ਨਸ ਹੁੰਦੀਆਂ ਨੇ, ਤੁਸੀਂ ਇਹ ਨਹੀਂ ਕਹਿ ਸਕਦੇ ਮੈਂ ਪੰਜ ਸਾਲ ਲਈ ਸ਼ੁਰੂ ਕਰ ਰਿਹਾ।
ਜੀ
ਉਹ ਸਟੈਪ ਵਾਈਜ਼ ਹੁੰਦੀਆਂ ਨੇ, ਇੱਕ ਇੱਕ ਸਟੈਪ ਕਰਕੇ ਜਿਹੜਾ ਤੁਹਾਨੂੰ ਉਹ ਅੱਗੇ ਜਾਣਾ ਪੈਂਦਾ। ਤੁਸੀਂ ਦੇਖੋ ਜਿਹੜੀ ਅਜੇ ਤਾਂ ਹਫ਼ਤਾ ਸ਼ੁਰੂ ਹੋਣਾ, ਉਦੋਂ ਪਹਿਲਾਂ ਜਿਹੜੀ ਆ ਉਹ ਉਹਨੂੰ ਪ੍ਰਪੇਅਰ ਜਿਹੜਾ ਜੀ ਲੋਕਾਂ ਨੇ ਕੀਤਾ, ਕਿਵੇਂ ਉਹਨਾਂ ਨੇ ਬੈਜ ਬੈਜਸ ਜਿਹੜੇ ਜੀ ਉਹ ਬਣਾ ਲਏ, ਇੱਥੇ ਜੇਬਾਂ ਤੇ ਲਾਉਣ ਵਾਲੇ ਬਣਾ ਲਏ, ਪੋਸਟਰ ਬਣਾ ਲਏ। ਇੱਕ ਵੀ ਰੁਪਈਆ ਅਸੀਂ ਕਿਸੇ ਤੋਂ ਨਹੀਂ ਲਿਆ। ਜਿੰਨੇ ਪੋਸਟਰ ਛਪ ਰਹੇ ਆ, ਜਿੰਨੇ ਸਟਿੱਕਰ ਛਪ ਰਹੇ ਆ, ਹਰ ਬੰਦਾ ਆਪਣੀ ਜੇਬ ਦੇ ਵਿੱਚੋਂ ਜਿਹੜਾ ਜੀ ਉਹ ਛਪਵਾ ਰਿਹਾ।
ਜੀ
ਅਸੀਂ ਨਾ ਕਿਸੇ ਨੂੰ ਪੈਸੇ ਦਿੱਤੇ ਆ, ਨਾ ਅਸੀਂ ਕਿਸੇ ਕੋਲੋਂ ਪੈਸੇ ਲਏ ਆ। ਜਿੰਨੇ ਜੋਗੇ ਅਸੀਂ ਆ ਉਹ ਆਪਣੇ ਤੌਰ ਦੇ ਉੱਤੇ ਕਰ ਰਹੇ ਆ। ਹੁਣ ਅੱਗੇ ਤੋਂ ਅੱਗੇ ਜਿਹੜਾ ਜੀ ਉਹ ਲੋਕਾਂ ਨੇ ਇਹ ਜਿਹੜੀ ਮੁਹਿੰਮ ਆ ਨਾ ਆਪਣੇ ਹੱਥਾਂ ਦੇ ਵਿੱਚ ਜਿਹੜੀ ਆ ਉਹ ਲੈ ਲਈ ਆ। ਤੋ ਇਸ ਕਰਕੇ ਇਹ ਲੋਕ ਮੁਹਿੰਮ ਹੈ, ਇਹ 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 ਲੋਕਾਂ ਦੀ ਇਸ ਵੇਲੇ ਮੰਗ ਹੈ ਜੀ ਕਿ ਸਾਡੇ ਹਾਲਾਤ ਜਿਹੜੇ ਆ ਜੀ ਉਹ ਕੀ ਬਣ ਗਏ।
ਜੀ
ਜਿਹੜੀ ਤੁਸੀਂ ਪੁਲਿਸ ਦਾ ਜ਼ਿਕਰ ਕੀਤਾ, ਇੱਕ ਉਹ ਕਵਿਤਾ ਸੀ ਵੀ ਇਹ ਸਾਡੇ ਸਾਡੇ ਹੀ ਸਮਿਆਂ 'ਚ ਹੋਣਾ ਸੀ। ਅਸੀਂ ਇਹ ਸੁਣਨਾ ਸੀਗਾ ਕਿ ਸਾਡੀਆਂ ਬੱਚੀਆਂ ਜਿਹੜੀਆਂ ਨੇ ਉਹਨਾਂ ਨੂੰ ਕੋਈ ਡੋਜ਼ ਦੇਵੇ ਔਰ ਉਹਨਾਂ ਦਾ ਸ਼ੋਸ਼ਣ ਕਰੇ, ਡੋਜ਼ ਜਿਹੜੀ ਇਸ ਤਰ੍ਹਾਂ ਦੀ ਦੇ ਕੇ। ਥਿੰਕ ਮੈਂ ਤਾਂ ਸਮਝਦਾ ਕਿ ਡੁੱਬ ਮਰਨ ਵਾਲੀ ਗੱਲ ਜਿਹੜੀ ਜੀ ਉਹ ਸਾਡੇ ਵਾਸਤੇ ਲੱਗਦਾ ਨਹੀਂ ਹੋ ਸਕਦੀ, ਅਸੀਂ ਤਾਂ ਕਿਸੇ ਦੀ ਧੀ ਭੈਣ ਬਚਾਉਣ ਵਾਲੇ ਲੋਕਾਂ ਦੇ ਵਿੱਚੋਂ ਆ ਕਿ ਜੇ ਕਿਸੇ ਦੇ ਨਾਲ ਧੱਕਾ ਹੋ ਰਿਹਾ ਅਸੀਂ ਤਾਂ ਉੱਥੇ ਅੜ ਜਾਂਦੇ ਆ।
ਇਸ ਤੋਂ ਬੇਗੈਰਤੀ ਦੀ ਗੱਲ ਨਹੀਂ ਹੋ ਸਕਦੀ, ਨਾ ਹੀ ਕੋਈ ਸੁਣਨ ਵਾਲਾ। ਜੀ
ਸਾਡੀਆਂ ਬੱਚੀਆਂ ਦੇ ਨਾਲ ਕੀ ਇਹ ਹੋਣ ਲੱਗ ਗਿਆ? ਜਿੰਨ ਜਿਹੜੀ ਵਾੜ ਹੈ ਉਹ ਖੇਤ ਨੂੰ ਖਾ ਰਹੀ ਹੈ, ਸਿੱਧਮ ਸਿੱਧਾ ਜਿਹੜਾ ਜੀ ਉਹ ਖਾ ਰਹੀ ਹੈ। ਅਸੀਂ ਜਿਹੜੀ ਗੱਲ ਦੇ ਵਿੱਚ ਮਾਰੇ ਗਏ ਉਹ ਇਹ ਸੀ ਕਿ ਅਸੀਂ ਚੌੜਪੁਣੇ 'ਚ ਮਾਰੇ ਗਏ, ਜੱਟਪੁਣੇ 'ਚ ਮਾਰੇ ਗਏ ਕਿ ਅੱਛਾ ਇਹ ਬੜਾ ਚੌੜਾ ਹੋ ਕੇ ਤੁਰਦਾ ਸੀ, ਹੁਣ ਪਤਾ ਲੱਗਿਆ ਨਾ ਇਹਦਾ ਮੁੰਡਾ ਚਿੱਟੇ ਤੇ ਲੱਗ ਗਿਆ। ਅਸੀਂ ਭੁੱਲ ਗਏ ਕਿ ਜਿਹੜੇ ਗੁਆਂਢੀ ਦਾ ਲੱਗਿਆ, ਗੁਆਂਢੀ ਦੀ ਕੰਧ ਤੋਂ ਬਾਅਦ ਸਾਡੀ ਕੰਧ ਹੈ, ਉਹਨੇ ਸਾਡੇ ਵੀ ਅੰਦਰ ਆਣ ਵੜਨਾ। ਤੇ ਅੱਜ ਇਹ ਜਿਹੜਾ ਦਿਓ ਆ ਨਾ ਚਿੱਟੇ ਦੇ ਰੂਪ ਦੇ ਵਿੱਚ, ਨਸ਼ੇ ਦੇ ਰੂਪ ਦੇ ਵਿੱਚ, ਉਹ ਸਾਡੇ ਬੂਹੇ ਦੇ ਬਾਹਰ ਖੜਾ, ਕੰਟੀਨਿਊਸ ਸਾਡਾ ਜਿਹੜਾ ਬੂਹਾ ਉਹਨੂੰ ਨੌਕ ਕਰ ਰਿਹਾ ਅੰਦਰ ਵੜਨ ਦੇ ਵਾਸਤੇ। ਉਹ ਵੜਿਆ ਲਓ ਜੇ ਤੁਸੀਂ ਨਾ ਬੋਲੇ ਤਾਂ। ਹਰ ਘਰ ਦੇ ਵਿੱਚ ਉਹ ਵੜ ਗਿਆ ਹੋਇਆ। ਜੇ ਕੋਈ ਬਚਿਆ ਹੋਇਆ, ਜੇ ਅੱਜ ਕੋਈ ਸੋਚਦਾ ਮੈਨੂੰ ਕੀ, ਤਾਂ ਫਿਰ ਪਾਤਰ ਸਾਹਿਬ ਦਾ ਸ਼ੇਰ ਹੈ ਕਿ ਵੱਜੀ ਜੇ ਤੇਰੇ ਕਾਲਜੇ ਛੁਰੀ ਨਹੀਂ ਹੈ, ਨਾ ਸਮਝ ਸ਼ਹਿਰ ਦੀ ਹਾਲਤ ਬੁਰੀ ਨਹੀਂ ਹੈ।
ਜੀ। ਸੋ ਇਹ ਇਹ ਤਾਂ ਰਹੀ ਗੱਲ ਜਿਸ ਤਰ੍ਹਾਂ ਤੁਸੀਂ ਦੱਸਿਆ ਹੈਗਾ, ਜ਼ਰੂਰਤ ਦੱਸੀ ਹੈਗੀ ਹੈ, ਜਿਸ ਤਰ੍ਹਾਂ ਕਿ ਫੇਸਬੁੱਕ ਦੇ ਉੱਤੇ ਪੇਜ ਬਣਿਆ ਹੋਇਆ ਹੈ ਮਰੋ ਜਾਂ ਵਿਰੋਧ ਕਰੋ ਦਾ, ਦੋ ਪੇਜ ਬਣੇ ਹੋਏ ਨੇ ਉਹਦੇ, ਲੋਕ ਕਿਵੇਂ ਯਕੀਨ ਕਰਨ ਕਿ ਕਿਹੜਾ ਅਸਲੀ ਪੇਜ ਹੈ ਔਰ ਕਿਹੜਾ ਫੇਕ ਬਣਾ ਲਿਆ ਗਿਆ?
ਦੇਖੋ, ਉਹ ਤਾਂ ਫੋਟੋਆਂ ਤੋਂ ਹੀ ਪਤਾ ਲੱਗ ਜਾਂਦਾ। ਜਿਹੜੇ I T wing ਨੇ ਉਹ ਸਰਗਰਮ ਹੋਏ ਹੋਏ ਆ, ਉਹ ਉਹ WhatsApp ਦੇ ਉੱਤੇ ਵੀ ਲੱਗੇ ਹੋਏ ਆ, ਉਹ ਇੱਧਰ ਵੀ ਜਿਹੜਾ ਜੀ ਲੱਗੇ ਹੋਏ ਆ।
ਜੀ
ਪਰ ਜਿਹੜੀ ਇੱਕ ਸਭ ਤੋਂ ਪੋਜ਼ਿਟਿਵ ਗੱਲ ਜਿਹੜੀ ਹੈ ਨਾ ਜੀ ਉਹ ਦਿਸ ਰਹੀ ਹੈ ਕਿ ਇਹਦੇ ਨਾਲ ਯੂਥ ਜੁੜ ਗਿਆ, ਇਸ ਕਰਕੇ ਉਹ ਆਪੇ ਹੀ ਟੈਕਲ ਕਰ ਰਿਹਾ ਉਹਨੂੰ।
ਜੀ।
ਉਹ ਝੱਟ ਦੇਣੀ ਉਸੇ ਵੇਲੇ ਐਸ ਸੂਨ ਕੋਈ ਚੀਜ਼ ਆਉਂਦੀ ਆ ਮਾਰਕੀਟ ਦੇ ਵਿੱਚ, ਉਹ ਨਾਲ ਦੀ ਨਾਲ ਉਹਨਾਂ ਦਾ ਸੁਨੇਹਾ ਆ ਜਾਂਦਾ, ਇਹਨੂੰ ਦੇਖੋ ਜੀ, ਇਹਨੂੰ ਦੇਖੋ ਜੀ, ਆਹ ਆਹ ਨਵਾਂ ਆ ਗਿਆ ਜੀ, ਆਹ ਨਵਾਂ ਆ ਗਿਆ। ਇਸ ਕਰਕੇ ਜਿਹੜਾ ਸਾਡੇ ਵੀ ਬੈਠੇ ਹੋਏ ਨੇ ਪਿੱਛੇ, ਉਹ ਨਾਲ ਦੀ ਨਾਲ ਉਹਨੂੰ ਟੈਕਲ ਕਰਦੇ ਆ ਕਿ ਆਹ ਜਿਹੜਾ ਜੀ ਉਹ ਗਲਤ ਹੈ। ਇਸ ਕਰਕੇ ਪਹਿਲਾਂ ਕਲੋਜ਼ ਗਰੁੱਪ ਬਣਾਇਆ ਸੀਗਾ ਫੇਸਬੁੱਕ ਦੇ ਉੱਤੇ, ਉਹਨੂੰ ਹੁਣ ਓਪਨ ਕੀਤਾ, ਕਿਉਂਕਿ ਉਹ ਸਾਡੇ ਤੋਂ ਉਹ ਐਕਸੈਪਟ ਕਰਨ ਦੇ ਵਾਸਤੇ ਕੰਟੀਨਿਊਸ ਉਹਦੇ ਵਿੱਚ ਜਿਹੜਾ ਜੀ ਉਹ ਆ ਰਿਹਾ, ਕਿਉਂਕਿ ਹੁਣ ਜਿਹੜਾ ਜੀ ਉਹ ਟਾਈਮ ਨਹੀਂਗਾ ਕਿ ਉਹਨੂੰ ਕਲੋਜ਼ ਜਿਹੜਾ ਉਹ ਰੱਖਿਆ ਜਾ ਸਕੇ।
ਜੀ ਕੀਤਾ ਜਾਵੇ। ਜੀ ਜੀ ਜੀ
ਇਸ ਕਰਕੇ ਇਹ ਲੋਕਾਂ ਨੇ ਆਪੇ ਹੀ ਲੱਭ ਲੈਣਾ ਜੀ। ਮੇਰਾ ਖਿਆਲ ਇਸ ਪਾਸੇ ਵੱਲ ਸਾਨੂੰ ਬਹੁਤਾ ਧਿਆਨ ਦੇਣ ਦੀ ਲੋੜ ਨਹੀਂ। ਅਸਲ ਜਿਹੜਾ ਉਹ ਅਸਲ ਹੀ ਹੁੰਦਾ, ਨਕਲ ਜਿਹੜਾ ਨਕਲ ਹੀ ਹੈ। ਜਦੋਂ ਉਹਨਾਂ ਨੇ ਪੋਸਟਾਂ ਉਹੋ ਜਿਹੀਆਂ ਪਾਈਆਂ, ਲੋਕਾਂ ਨੂੰ ਸਮਝ ਜਿਹੜੀ ਆਪੇ ਆ ਜਾਣੀ ਹੈ ਕੌਣ ਸੇ।
ਜੀ। ਕੁਝ ਕੁ ਪੋਸਟਾਂ ਇਸ ਤਰ੍ਹਾਂ ਦੀ ਵੀ ਆਉਂਦੀਆਂ ਨੇ, ਹਿੰਸਾ ਨੂੰ ਬੜਾਵਾ ਦੇਣ ਵਾਲੀਆਂ ਪੋਸਟਾਂ, ਜਿਸ ਤਰ੍ਹਾਂ ਕਿ ਤੁਸੀਂ ਜ਼ਿਕਰ ਕਰ ਰਹੇ ਸੀ, ਉਸ ਉਸ ਨੂੰ ਟੈਕਲ ਕਰਨ ਵਾਸਤੇ ਕੀ ਪਾਲਿਸੀ ਹੈਗੀ ਹੈ, ਕਿ ਉਹਨਾਂ ਲੋਕਾਂ ਨੂੰ ਕੀ ਸੁਨੇਹਾ ਦਵੋਗੇ ਜਿਹੜੇ ਇਹ ਸੋਚ ਬੈਠੇ ਨੇ ਕਿ ਅਸੀਂ ਠੇਕੇ ਭੰਨ ਦਾਂਗੇ, ਅਸੀਂ ਸਿਗਰਟਾਂ ਦੀ ਦੁਕਾਨਾਂ ਮੂਹਰੇ ਰੋਸ ਪ੍ਰਦਰਸ਼ਨ ਕਰਾਂਗੇ, ਉਹਨਾਂ ਨੂੰ ਕੀ ਸੁਨੇਹਾ ਹੈ?
ਦੇਖੋ, ਕੋਈ ਰੋਸ ਪ੍ਰਦਰਸ਼ਨ ਹੈ ਹੀ ਨਹੀਂ ਇਹਦੇ 'ਚ। ਅਸੀਂ ਤਾਂ ਇਹ ਕਹਿੰਦੇ ਆ ਕਿ ਇਹ ਤਾਂ ਝੋਨਾ ਲੱਗਦਾ ਇਹਨਾਂ ਦਿਨਾਂ 'ਚ, ਜਿਹਨੇ ਕੱਦੂ ਕਰਨਾ ਉਹ ਕੱਦੂ ਕਰੇ, ਜਿਨ੍ਹਾਂ ਨੇ ਪਨੀਰੀ ਪੱਟਣੀ ਆ ਉਹ ਪਨੀਰੀ ਪੱਟਣ, ਜਿਹਨੇ ਆਪਣੀ ਦੁਕਾਨ ਖੋਲ੍ਹਣੀ ਆ ਉਹ ਦੁਕਾਨ ਖੋਲ੍ਹੇ, ਜਿਹਨੇ ਰਿਕਸ਼ਾ ਚਲਾਉਣਾ ਰਿਕਸ਼ਾ ਚਲਾਵੇ, ਜਿਹੜਾ ਮੋਚੀ ਆ ਉਹ ਆਪਣਾ ਕੰਮ ਕਰੇ। ਕਰਨਾ ਕੀ ਆ, ਸਿਰਫ ਆ ਬੈਜ ਬੰਨ੍ਹਣਾ। ਅਸੀਂ ਕਿਸੇ ਨੂੰ ਕੰਮ ਤੋਂ ਨਹੀਂ ਰੋਕ ਰਹੇ। ਅਸੀਂ ਕੋਈ ਸੱਥਾਂ ਦੇ ਵਿੱਚ ਲਿਆ ਕੇ ਬੱਸਾਂ ਨਹੀਂ ਖੜ੍ਹੀਆਂ ਕਰਨੀਆਂ ਵੀ ਇਹਦੇ ਵਿੱਚ ਵੜੋ ਤੇ ਅਸੀਂ ਤੁਹਾਨੂੰ ਰੈਲੀ ਦੇ ਵਾਸਤੇ ਲੈ ਕੇ ਜਾਣਾ। ਇਹੀ ਤਾਂ ਟ੍ਰੈਂਡ ਬਦਲਣਾ ਚਾਹੁੰਦੇ ਆ।
ਤੁਹਾਨੂੰ ਯੂਜ਼ ਕੀਤਾ ਗਿਆ ਇੱਕ ਵੋਟ ਬੈਂਕ ਦੇ ਤੌਰ ਦੇ ਉੱਤੇ, ਵਰਤ ਲਿਆ ਗਿਆ ਤੁਹਾਨੂੰ। ਅਸੀਂ ਲੋਕਾਂ ਨੂੰ ਵਰਤਣਾ ਨਹੀਂ ਚਾਹੁੰਦੇ। ਅਸੀਂ ਇਕੱਠ ਕਰਕੇ ਕਿਸੇ ਨੂੰ ਨਹੀਂ ਦੱਸਣਾ ਕਿ ਕਿਸ ਜਗ੍ਹਾ ਦੇ ਉੱਤੇ ਕਿੰਨੇ ਬੰਦੇ ਜਿਹੜੇ ਜੀ ਉਹ ਇਕੱਠੇ ਹੋ ਗਏ, ਆਹ ਦੇਖੋ ਦਸ ਹਜ਼ਾਰ ਬੰਦਾ ਆ ਗਿਆ, ਆਹ ਦੇਖੋ ਪੰਜਾਹ ਹਜ਼ਾਰ ਬੰਦਾ ਆ ਗਿਆ। ਇੱਦਾਂ ਦਾ ਕੁਛ ਨਹੀਂ ਹੈਗਾ ਜੀ, ਕੁਛ ਵੀ ਨਹੀਂ ਹੈਗਾ। ਅਸੀਂ ਬੜਾ ਕਲੀਅਰ ਹੈ ਇਸ ਮਾਮਲੇ ਦੇ ਉੱਤੇ। ਕੋਈ ਸੜਕ ਨਹੀਂ ਰੋਕਣੀ, ਕੋਈ ਬੱਸ ਨਹੀਂ ਰੋਕਣੀ, ਕੋਈ ਟ੍ਰੇਨ ਨਹੀਂ ਰੋਕਣੀ, ਕੋਈ ਹੜਤਾਲ ਨਹੀਂ ਕਰਨੀ, ਕੋਈ ਬੰਦ ਨਹੀਂ ਕਰਨਾ। ਲੋਕਾਂ ਨੂੰ, ਪਬਲਿਕ ਨੂੰ ਕਿਸੇ ਕਿਸਮ ਦੀ ਕੋਈ ਪਰੇਸ਼ਾਨੀ ਜਿਹੜੀ ਆ ਉਹ ਨਹੀਂ ਆਉਣ ਦੇਣੀ। ਅਸੀਂ ਸਿਰਫ ਔਰ ਸਿਰਫ ਜਿਹੜਾ ਹਫਤਾ ਹੈ ਉਹਦੇ ਦੌਰਾਨ ਬੈਚ ਜਿਹੜੇ ਬੰਨ੍ਹਣੇ ਆ, ਉਸ ਤੋਂ ਅਗਲੇ ਪ੍ਰੋਗਰਾਮ ਜਿਹੜੇ ਨੇ ਜੀ ਉਹ ਅਸੀਂ ਬਹੁਤ ਜਲਦੀ ਜਿਹੜਾ ਉਹ ਦੇਵਾਂਗੇ। ਅਗਲਾ ਕੀ ਹੈ, ਮੈਂ ਤੁਹਾਨੂੰ ਥੋੜ੍ਹਾ ਇਸ਼ਾਰਾ ਕਰ ਦਿੰਦਾ ਕਿ ਉਹਦੇ ਵਿੱਚ ਅਸੀਂ ਪਿੰਡ ਲੈਵਲ ਦੇ ਉੱਤੇ ਦਸ ਤੋਂ ਪੰਦਰਾਂ ਮੁੰਡਿਆਂ ਦੇ ਜਿਹੜੇ ਜੀ ਵਾਚ ਡੌਗ ਇੱਕ ਕਮੇਟੀ ਜਿਹੜੀ ਹੈ ਜੀ ਉਹ ਬਣਾਵਾਂਗੇ। ਅਸੀਂ ਪਿੰਡਾਂ ਵਾਲਿਆਂ ਨੂੰ ਸੱਦਾ ਦੇਵਾਂਗੇ ਕਿ ਤੁਸੀਂ ਆਪੋ ਆਪਣੀਆਂ ਜਿਹੜੀਆਂ ਇਹ WhatsApp group ਬਣਾ ਕੇ ਦਸ ਦਸ ਪੰਦਰਾਂ ਪੰਦਰਾਂ ਮੁੰਡੇ ਜਿਹੜੇ ਆ, ਹਰ ਮੁੰਡਾ ਆਪਣੇ ਪਿੰਡ ਦੇ ਉੱਤੇ ਨਿਗਾਹ ਰੱਖੇ, ਠੀਕ ਉਸੇ ਤਰੀਕੇ ਨਾਲ ਜਿਵੇਂ ਠੀਕਰੀ ਪਹਿਰਾ ਕਿਸੇ ਟਾਈਮ ਜਿਹੜਾ ਜੀ ਉਹ ਲੱਗਦਾ ਹੁੰਦਾ ਸੀਗਾ। ਅਸੀਂ ਨੌਜਵਾਨ ਜਿਹੜਾ ਤਬਕਾ ਉਹਨੂੰ ਨਾਲ ਇਨਵੋਲਵ ਰੱਖਾਂਗੇ। ਇੱਕ ਗੱਲ ਦਾ ਯਕੀਨ ਕਰਨ ਸਾਰੇ ਪੰਜਾਬ ਵਾਲੇ ਕਿ ਇਹ ਹਫਤੇ ਦੀ ਮੁਹਿੰਮ ਨਹੀਂ ਹੈ, ਇਹ ਮੁਹਿੰਮ ਲੰਮੀ ਚੱਲਣੀ ਹੈ। ਸਾਨੂੰ ਵੀ ਪਤਾ, ਸਭ ਨੂੰ ਪਤਾ ਹੈ ਕਿ ਇੱਕ ਹਫਤੇ ਦੇ ਵਿੱਚ ਕੋਈ ਰੈਵੋਲਿਊਸ਼ਨ ਨਹੀਂ ਆ ਜਾਣਾ, ਕੋਈ ਇਨਕਲਾਬ ਨਹੀਂ ਖੜ੍ਹਾ ਹੋ ਜਾਣਾ, ਕੋਈ ਨਸ਼ਾ ਮੁੱਕ ਨਹੀਂ ਜਾਣਾ। ਇਹ ਸ਼ੁਰੂਆਤ ਕੀਤੀ ਹੈ, ਕਿਤੋਂ ਨਾ ਕਿਤੋਂ ਤਾਂ ਤੁਹਾਨੂੰ ਸਟਾਰਟ ਜਿਹੜਾ ਜੀ ਉਹ ਕਰਨਾ ਪਏ।
ਸਟਾਰਟ ਕਰਨਾ ਪੈਣਾ ਸੀ।
ਇਹ ਸਟਾਰਟ ਅਪ ਹੈ ਇੱਕ।
ਮੇਨ ਸਵਾਲ ਦੇ ਉੱਤੇ ਆਉਂਦੇ ਆਪਾਂ। ਪੰਨੂ ਸਾਹਿਬ, ਸਾਰਾ ਕੁਝ ਕਰ ਰਹੇ ਹੋ, ਸਰਕਾਰਾਂ ਆਪੋ ਆਪਣੀਆਂ ਦਾਅਵਾ ਕਰ ਰਹੀਆਂ ਨੇ, ਪੁਲਿਸ ਪ੍ਰਸ਼ਾਸਨ ਕਹਿ ਰਿਹਾ ਜੀ ਸਾਡੇ ਜਿੰਨੀ ਤਾਂ ਮੁਸਤੈਦ ਇਸ ਵੇਲੇ ਕੋਈ ਪੁਲਿਸ ਹੈ ਹੀ ਨਹੀਂ। ਮੰਗ ਕੀ ਰਹੇਗੀ ਇਸ ਦੇ ਵਿੱਚ?
ਅਸੀਂ ਜਿਹੜੀ ਮੰਗ ਰਹੇ ਹਾਂ ਕਿ ਪੁਲਿਸ ਇਹ ਕਹਿੰਦੀ ਹੈ ਕਿ ਅਸੀਂ ਮੁਸਤੈਦ ਹਾਂ, ਜੇ ਉਹ ਮੁਸਤੈਦ ਨੇ ਤੇ ਫਿਰ ਇੰਨਾ ਸਪਲਾਇਰ ਕਿੱਥੋਂ ਆ ਰਿਹਾ? ਉਹ ਕਹਿੰਦੇ ਆ, ਜੇ ਗੱਲ ਕਰੋ ਆਫੀਸਰਸ ਦੇ ਨਾਲ, ਉਹ ਕਹਿੰਦੇ ਜੀ ਅਸੀਂ ਤਾਂ ਫੜਦੇ ਹਾਂ, ਸਿਆਸਤਦਾਨ ਛੁਡਾ ਲੈਂਦੇ ਆ, ਉਹਨੂੰ ਥਾਣੇ ਲਿਆਉਣ ਤੋਂ ਪਹਿਲਾਂ ਉਹਦੀ ਕੋਈ ਨਾ ਕੋਈ ਸਿਫਾਰਿਸ਼ ਪਹੁੰਚੀ ਹੁੰਦੀ ਆ। ਸਿਆਸਤਦਾਨ ਕਹਿੰਦੇ ਆ ਪੁਲਿਸ ਰਲੀ ਹੋਈ ਆ। ਹੁਣ ਕੁਝ ਚੀਜ਼ਾਂ ਤਾਂ ਸਾਹਮਣੇ ਆ ਗਈਆਂ।
ਜੀ ਜੀ
ਅਸੀਂ ਕੁਐਸਚਨ ਜਿਹੜਾ ਜੀ ਰੇਜ਼ ਕਰ ਰਹੇ ਹਾਂ ਕਿ ਇਹਦੀ ਜਵਾਬਦੇਹੀ ਕਿਹਦੀ ਬਣਦੀ ਹੈ, ਜ਼ਿੰਮੇਵਾਰ ਕੌਣ ਹੈ?
ਜੀ
ਸਰਕਾਰ ਜ਼ਿੰਮੇਵਾਰ ਹੈ, ਪੁਲਿਸ ਜ਼ਿੰਮੇਵਾਰ ਹੈ, ਜਿਹੜਾ ਵੀ ਕੋਈ ਉਹ ਜ਼ਿੰਮੇਵਾਰੀ ਲਵੇ। ਲੋਕਾਂ ਨੇ ਸਰਕਾਰ ਚੁਣੀ ਹੈ, ਇਸ ਕਰਕੇ ਸਰਕਾਰ ਦੇ ਉੱਤੇ ਕੋਈ ਕਿੰਤੂ ਪਰੰਤੂ ਨਹੀਂਗਾ, ਪਰ ਸਰਕਾਰ ਸਰਕਾਰ ਬਣ ਕੇ ਦਿਖਾਵੇ, ਉਹ ਦੱਸੇ ਤਾਂ ਸਹੀ ਨਾ ਕਿ ਇਹ ਕਿੱਥੋਂ ਲੋਕ ਜਿਹੜੇ ਦੀ ਉਹ ਆ ਰਹੇ। ਜੇ ਤੁਸੀਂ ਦਸ ਹਜ਼ਾਰ ਫੜ ਲਏ ਤੇ ਇਹ ਸਪਲਾਇਰ ਕੌਣ ਨੇ? ਕਿ ਇੱਕ ਤਾਂ ਗੱਲ ਕਲੀਅਰ ਹੋ ਰਹੀ ਹੈ ਕਿ ਪੁਲਿਸ ਨੂੰ ਪਤਾ, ਫਿਰ ਪੁਲਿਸ ਨੂੰ ਫ੍ਰੀ ਹੈਂਡ ਕਿਉਂ ਨਹੀਂ ਦਿੱਤਾ ਜਾ ਰਿਹਾ?
ਜੀ। ਕੈਪਟਨ ਸਾਹਿਬ ਨੂੰ ਤਾਂ ਚਿੱਟੇ ਦਾ ਰੇਟ ਵੀ ਪਤਾ ਜੀ। ਉਹ ਤਾਂ ਕੱਲ੍ਹ ਚਿੱਟੇ ਦਾ ਰੇਟ ਦੱਸ ਰਹੇ ਸੀ ਕਿ ਜਿਹੜੀ ਪੁੜੀ ਪਹਿਲਾਂ ਛੇ ਸੌ ਰੁਪਏ ਦੀ ਮਿਲਦੀ ਸੀ ਹੁਣ ਬਾਰਾਂ ਹਜ਼ਾਰ ਦੀ ਮਿਲਦੀ ਹੈ, ਜਾਂ ਬਾਰਾਂ ਸੌ ਦੀ ਮਿਲਦੀ ਸੀ ਹੁਣ ਛੇ ਸੌ ਦੀ ਮਿਲਦੀ ਸੀ ਤਾਂ ਉਹ ਬਾਰਾਂ ਹਜ਼ਾਰ ਦੀ ਮਿਲ ਰਹੀ ਹੈ। ਉਹ ਤਾਂ ਰੇਟ ਵੀ ਦੱਸ ਰਹੇ ਨੇ।
ਨਹੀਂ, ਜਿਹੜੀ ਛੇ ਸੌ ਦੀ ਜਾਂ ਬਾਰਾਂ ਹਜ਼ਾਰ ਦੀ ਨਹੀਂ ਮਿਲਦੀ, ਹੁਣ ਹਾਲਾਤ ਜਿਹੜੇ ਆ, ਜਿਹੜੇ ਲੋਕ ਇਹਨਾਂ ਦਿਨਾਂ ਦੇ ਵਿੱਚ ਮਰ ਰਹੇ ਆ ਨਾ ਜੀ, ਤੁਸੀਂ ਇੱਕ ਗੱਲ ਨੋਟ ਕੀਤੀ ਹੋਣੀ ਆ, ਉਹ ਬਹੁਤੇ ਉਹ ਨੇ ਜਿਹੜੇ ਦਿਹਾੜੀ ਦੋ ਹਜ਼ਾਰ ਦੋ ਸੌ ਜਾਂ ਢਾਈ ਸੌ ਦੀ ਲਾਉਂਦੇ ਆ, ਉਹ ਤਾਂ ਇਹਨੂੰ ਅਫੋਰਡ ਹੀ ਨਹੀਂ ਕਰ ਸਕਦੇ। ਸਵਾਲ ਇਹ ਹੈ ਇਹ ਕੀ ਆ ਗਿਆ ਇਸ ਟਾਈਮ? ਪੁਲਿਸ ਕਹਿੰਦੀ ਆ ਕੱਟ ਹੈ, ਕੱਟ ਕੋਈ ਨਵਾਂ ਨਸ਼ਾ ਹੈ ਜਿਹੜਾ, ਉਹ ਕਹਿੰਦੇ ਜੀ ਉਹ ਇਹ ਆ ਗਿਆ। ਇਹ ਪੰਜਾਬ ਦੇ ਵਿੱਚ ਹੀ ਕਿਉਂ, ਹੋਰ ਸੂਬਿਆਂ ਦੇ ਵਿੱਚ ਕਿਉਂ ਨਹੀਂ? ਇਹ ਸਵਾਲ ਆ ਜੀ ਬਹੁਤ ਵਧੀਆ। ਜੇ ਪੁਲਿਸ ਨੂੰ ਇਹ ਪਤਾ ਕਿ ਕੱਟ ਆ ਗਿਆ ਤਾਂ ਫਿਰ ਉਹਨੂੰ ਰੋਕਣਾ ਕਿਹਨੇ ਸੀਗਾ? ਜਿਹੜੀ ਹੁਣ ਪੁਲਿਸ ਦੀ ਮੀਟਿੰਗ ਹੋਈ ਹੈ, ਉਹਦੇ ਵਿੱਚ ਮੇਰੇ ਵਾਸਤੇ ਬੜੀ ਇੱਕ ਅਚੰਭੇ ਵਾਲੀ ਗੱਲ ਹੈ ਕਿ ਉਹਦੇ 'ਚ ਐਸਟੀਐਫ ਨਹੀਂ ਸੱਦੀ ਗਈ।
ਜੀ।
ਠੀਕ ਹੈ ਨਾ? ਇਹ ਕਿਤੇ ਨਾ ਕਿਤੇ ਸਵਾਲੀਆ ਚਿੰਨ੍ਹ ਜਿਹੜੇ ਦੀ ਕਿ ਕਿ ਜਿਹੜੇ ਪੁਲਿਸ ਆਫੀਸਰ ਨੇ ਉਹਨਾਂ ਦੀ ਆਪਸ ਦੇ ਵਿੱਚ ਕੋਈ ਖਿੱਚੋਤਾਣ ਤਾਂ ਨਹੀਂ ਜਿਹਦੇ ਕਰਕੇ ਪੰਜਾਬੀ ਜਿਹੜੇ ਆ ਜੀ ਉਹ ਮਰ ਰਹੇ ਆ। ਇਹ ਅਸੀਂ ਐਕਚੁਅਲੀ ਬਹਿਸ ਛੇੜਨੀ ਚਾਹੁੰਦੇ ਆ, ਇੱਕ ਕੁਐਸਚਨ ਰੇਜ਼ ਕਰਨਾ ਚਾਹੁੰਦੇ ਆ ਜਿਹੜਾ ਕਿ ਹੋ ਰਿਹਾ, ਕਿਉਂਕਿ ਅਦਰਵਾਈਜ਼ ਤੁਸੀਂ ਦੇਖਿਆ ਹੋਣਾ ਰਾਣਾ ਗੁਰਜੀਤ ਜੀ ਸਾਹਮਣੇ ਆਏ, ਸੁਖਪਾਲ ਸਿੰਘ ਖਹਿਰਾ ਹੋਰੀ ਲੱਗੇ ਹੋਏ ਨੇ, ਸਿਮਰਜੀਤ ਸਿੰਘ ਬੈਂਸ ਹੋਰੀ ਜਿਹੜੇ ਉਹ ਲੱਗੇ ਹੋਏ ਨੇ, ਮਾਨ ਸਾਹਿਬ ਲੱਗੇ ਹੋਏ ਨੇ, ਸਾਰੇ ਉਹ ਬੋਲਣ ਲੱਗੇ ਨਾ ਜੀ ਇੱਕਦਮ।
ਜੀ, ਖੈਰ ਜੀ, ਭਗਵੰਤ ਮਾਨ ਵੀ ਸਰ ਜੀ।
ਦੇਖੋ, ਪਹਿਲਾਂ ਤਾਂ ਕੈਪਟਨ ਸਾਹਿਬ ਦਾ ਬਿਆਨ ਆਇਆ ਸੀਗਾ ਉਹ ਕੁੜੀ ਵਾਲੇ ਮਾਮਲੇ ਦੇ ਉੱਤੇ ਵੀ ਇਹਦੀ ਇਨਵੈਸਟੀਗੇਸ਼ਨ ਹੋਊਗੀ।
ਜੀ।
ਰਾਣਾ ਜੀ ਕਹਿੰਦੇ ਕਿ ਇਨਵੈਸਟੀਗੇਸ਼ਨ ਪੰਦਰਾਂ ਮਹੀਨੇ ਹੋ ਗਏ ਨਹੀਂ ਹੋਈ। ਅੱਛਾ, ਜਦੋਂ ਇਹ ਪ੍ਰੈਸ਼ਰ ਪੈ ਗਿਆ, ਲੋਕ ਬਾਹਰ ਨਿਕਲਣੇ ਸ਼ੁਰੂ ਹੋ ਗਏ, ਇਹ ਜਿਹੜੇ ਸੀ ਡੀਪੀ ਜਿਹੜੀਆਂ ਉਹ ਚੇਂਜ ਹੋਣ ਲੱਗ ਗਈਆਂ ਤੇ ਫਿਰ ਸਸਪੈਂਡ ਵੀ ਕਰ ਦਿੱਤਾ।
ਜੀ।
ਹੁਣ ਜਵਾਬਦੇਹੀ ਵੀ ਦੇਤੀ। ਲੇਟੈਸਟ ਜਿਹੜਾ ਜੀ ਆਇਆ ਕਿ ਜਿਹੜਾ ਹਲਕਾ ਇੰਚਾਰਜ ਆ ਜਿਹੜਾ ਚੌਂਕੀ ਦਾ, ਉਹ ਤੇ ਐਸਐਸਪੀ ਜ਼ਿੰਮੇਵਾਰ ਹੋਣਗੇ। ਜੇ ਕਿਸੇ ਦੀ ਇਨਵੋਲਵਮੈਂਟ ਹੈ ਤਾਂ ਸਰਕਾਰ ਤੁਰੰਤ ਐਕਸ਼ਨ ਲਵੇ, ਕੋਈ ਦੋ ਤਿੰਨ ਐਸਐਸਪੀ ਸਸਪੈਂਡ ਕਰਕੇ ਦਿਖਾਓ।
ਬਿਲਕੁਲ ਬਿਲਕੁਲ ਸਾਫ਼ ਹੈਗੀ ਜਿਹੜੀ ਤਸਵੀਰ ਹੈ ਇਸ ਮਾਮਲੇ 'ਚ। ਲੇਕਿਨ ਪੰਨੂ ਸਾਹਿਬ, ਇੱਕ ਹੋਰ ਜਿਹੜਾ ਇਸ ਵੇਲੇ ਜਿਹੜਾ ਮਾਜਰਾ, ਉਹ ਇਹ ਬੜਾ ਦੁਖਦਾਇਕ ਤਸਵੀਰ ਹੈ ਕਿ ਯਕਦਮ ਜਿਹੜੇ ਬੱਚਿਆਂ ਦੀਆਂ, ਨੌਜਵਾਨਾਂ ਦੀਆਂ ਮੌਤਾਂ ਹੋ ਰਹੀਆਂ ਨੇ, ਉਹ ਕੋਈ ਜਾਣਕਾਰੀ ਜੁਟਾਉਣ ਦੀ ਕੋਸ਼ਿਸ਼ ਕੀਤੀ ਤੁਸੀਂ ਕਿ ਉਸ ਪਿੱਛੇ ਕੀ ਕਾਰਨ ਹੈ?
ਦੇਖੋ, ਇੱਕ ਤਾਂ ਪਹਿਲੀ ਵਾਰੀ ਹੋਇਆ ਥੋੜ੍ਹਾ ਜਿਹਾ ਤਰਨਤਾਰਨ ਦੇ ਵਿੱਚ ਕਿ ਜਿਹੜਾ ਟੋਟੀਆਂ ਦੇ ਵਿੱਚ ਮੈਂ ਉੱਥੇ ਕਤਲ ਦਾ ਪਰਚਾ ਦਰਜ ਹੋਇਆ। ਪੁਲਿਸ ਕੀ ਕਰਦੀ ਆ, ਇੱਕ ਸੌ ਚੁਹੱਤਰ ਦੇ ਤਹਿਤ ਕਾਰਵਾਈ ਜਿਹੜੀ ਦੀ ਉਹ ਕਰਕੇ ਤੇ ਖਾਨਾ ਪੂਰਤੀ ਕਰ ਦਿੰਦੀ ਕਾਗਜ਼ਾਂ ਦੀ। ਪਹਿਲੀ ਤਾਂ ਗੱਲ ਆ, ਅਸੀਂ ਡਿਮਾਂਡ ਵੀ ਜਿਹੜੀ ਦੀ ਉਹ ਕਰਾਂਗੇ ਅੱਗੇ ਚੱਲ ਕੇ, ਇਹ ਹਫਤਾ ਸ਼ੁਰੂ ਹੋ ਜੇ, ਕਿ ਇਹ ਮਾਮਲੇ ਜਿਹੜੇ ਕਤਲ ਦੇ ਦਰਜ ਹੋਣੇ ਚਾਹੀਦੇ ਆ।
ਜੀ,
ਜਿਹੜੇ ਮੰਨ ਮੰਨ ਲਓ ਕਿਸੇ ਨੂੰ ਦੁੱਧ 'ਚ ਤੁਸੀਂ ਪਾ ਕੇ ਜ਼ਹਿਰ ਦਿੰਦੇ ਹੋ, ਇੱਕ ਸੌ ਚੁਹੱਤਰ ਦੀ ਕਾਰਵਾਈ ਥੋੜ੍ਹੀ ਹੋਊਗੀ, ਜਿਹਨੇ ਦਿੱਤਾ ਉਹਦੇ ਉੱਤੇ ਇਰਾਦਾ ਕਤਲ ਜਾਂ ਕਤਲ ਦਾ ਮੁਕੱਦਮਾ ਜਿਹੜਾ ਦਰਜ ਹੋਊਗਾ।
ਜੀ।
ਇਹ ਜ਼ਹਿਰ ਦਿੱਤੀ ਜਾ ਰਹੀ ਹੈ ਸਾਡੇ ਬੱਚਿਆਂ ਨੂੰ। ਇਸ ਕਰਕੇ ਇੱਕ ਤਾਂ ਅਸੀਂ ਇਹ ਜਿਹੜੀ ਮੰਗ ਕਰਦੇ ਹਾਂ ਕਿ ਉਹਦੇ ਉੱਤੇ ਮਾਮਲਾ ਜਿਹੜਾ ਜੀ ਉਹ ਕਤਲ ਦਾ ਦਰਜ ਹੋਵੇ। ਔਰ ਜਿੱਥੋਂ ਤੱਕ ਡਾਟਾ ਦੀ ਗੱਲ ਹੈ, ਜਦੋਂ ਹੁਣ ਕਾਰਵਾਈ ਇੱਕ ਸੌ ਚੁਹੱਤਰ ਦੀ ਹੋ ਗਈ ਤਾਂ ਉਹ ਡਾਟਾ ਕਿੱਥੋਂ ਆਵੇ ਜੀ? ਅਕਸਰ ਸਰਕਾਰਾਂ ਜਿਹੜੀਆਂ ਜੀ ਉਹ ਡਾਟਾ ਲੁਕੋ ਲੈਂਦੀਆਂ ਨੇ, ਪਰ ਸਾਡੇ ਨਾਲ ਜਿਹੜੇ ਕੁਝ ਸਟੂਡੈਂਟ ਜੁੜੇ ਨੇ ਉਹ ਦੂਜੀਆਂ ਸਟੇਟ ਦੇ ਵਿੱਚ ਪੜ੍ਹ ਰਹੇ ਆ, ਉਹ ਹੁਣ ਬਿਲਕੁਲ ਕਲੋਜ਼ ਆਈ ਜਿਹੜੀ ਜੀ ਇਹਦੇ ਉੱਤੇ ਰੱਖ ਰਹੇ ਆ, ਉਹ ਨਾਲ ਦੀ ਨਾਲ ਸਾਰਾ ਡਾਟਾ ਜਿਹੜਾ ਜੀ ਉਹ ਇਕੱਠਾ ਕਰ ਰਹੇ ਆ। ਇਹਨਾਂ ਦਿਨਾਂ ਦੇ ਦੌਰਾਨ ਜ਼ਰੂਰਤ ਪਈ ਤਾਂ ਅਸੀਂ ਉਹ ਲਿਆ ਕੇ ਸਾਹਮਣੇ ਧਰਾਂਗੇ, ਤੁਹਾਡਾ ਅੰਕੜੇ ਕੀ ਕਹਿੰਦੇ ਆ, ਸਾਡੇ ਅੰਕੜੇ ਕੀ ਕਹਿੰਦੇ ਆ।
ਸੋ ਪੰਨੂ ਸਾਹਿਬ, ਤੁਸੀਂ ਸਮਾਂ ਕੱਢਿਆ ਆਪਣੇ ਜਿਹੜੇ ਬਿਜ਼ੀ ਸ਼ੈਡਿਊਲ ਦੇ ਵਿੱਚ, ਸਟੂਡੀਓ ਦੇ ਵਿੱਚ ਆਏ, ਇਸ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਬਹੁਤ ਮਿਹਰਬਾਨੀ ਜੀ, ਧੰਨਵਾਦ।
ਸੋ ਇਹ ਸਨ ਬਲਤੇਜ ਪੰਨੂ, ਜਿਨ੍ਹਾਂ ਨੇ ਦੱਸਿਆ ਕਿ ਕਿਸ ਤਰੀਕੇ ਨਾਲ ਮਰੋ ਜਾਂ ਵਿਰੋਧ ਕਰੋ ਚਿੱਟੇ ਦੇ ਵਿਰੋਧ 'ਚ ਕਾਲਾ ਹਫਤਾ ਇੱਕ ਤੋਂ ਸੱਤ ਜੁਲਾਈ ਤੱਕ ਆਉਣ ਵਾਲੇ ਦਿਨਾਂ 'ਚ ਮਨਾਇਆ ਜਾਏਗਾ ਔਰ ਕਿਸ ਤਰੀਕੇ ਨਾਲ ਲੋਕ ਨੇ ਜਿਹੜਾ ਆਪਣਾ ਵਿਰੋਧ ਪ੍ਰਦਰਸ਼ਨ ਕਰ ਸਕਦੇ ਨੇ, ਇਸ ਮੁਹਿੰਮ ਦਾ ਹਿੱਸਾ ਬਣ ਸਕਦੇ ਨੇ ਵਲੰਟੀਅਰ ਤੌਰ ਤੇ, ਔਰ ਪੂਰੀ ਮੁਹਿੰਮ ਨੂੰ ਜਿਹੜਾ ਸਫਲ ਬਣਾਉਣ ਦੇ ਵਿੱਚ ਉਹਨਾਂ ਕਿਹਾ ਹੈ ਕਿ ਆਮ ਲੋਕਾਂ ਦਾ ਜਿਹੜਾ ਸਹਿਯੋਗ ਹੈ ਉਹ ਬਹੁਤ ਜ਼ਿਆਦਾ ਜ਼ਰੂਰੀ ਹੈ, ਖਾਸ ਕਰਕੇ ਨੌਜਵਾਨਾਂ ਦਾ। ਸੋ ਅਸੀਂ ਜਾਣਿਆ ਕਿ ਕਿਸ ਤਰੀਕੇ ਨਾਲ ਇਸ ਮੁਹਿੰਮ ਦਾ ਅਸੀਂ ਹਿੱਸਾ ਬਣ ਸਕਦੇ ਹਾਂ। ਸਾਨੂੰ ਵੀ ਉਮੀਦ ਹੈ ਕਿ ਇਹ ਪ੍ਰੋਗਰਾਮ ਤੁਹਾਨੂੰ ਕਾਫੀ ਪਸੰਦ ਆਇਆ ਹੋਵੇਗਾ। ਜਾਣਕਾਰੀ ਜਿਹੜੀ ਅਸੀਂ ਸਾਂਝੀ ਕੀਤੀ ਹੈ ਤੁਹਾਡੇ ਨਾਲ ਕਾਫੀ ਸਹਿਯੋਗ ਕਰੇਗੀ ਮੁਹਿੰਮ ਨੂੰ ਅੱਗੇ ਵਧਾਉਣ ਦੇ ਵਿੱਚ। ਫਿਲਹਾਲ ਮੈਨੂੰ ਇਹ ਪ੍ਰੋਗਰਾਮ ਇੱਥੇ ਹੀ ਖਤਮ ਕਰਨ ਦੀ ਦਿਓ ਆਗਿਆ। ਧੰਨਵਾਦ।